ਇਸ ਲਈ ਕਿਵੇਂ ਘਟਨਾ ਵਾਪਰੀ ਅਤੇ ਕੀ ਨੌਜਵਾਨ ਦਾ ਬੱਚੇ ਦਾ ਨਾਮ ਇਹ ਬੱਚੇ ਦਾ ਨਾਮ ਜੀ ਮੰਨਾ ਕਰਕੇ ਨਾਮ ਇਹਨਾਂ ਦਾ ਹੈਗਾ ਜੀ ਮੰਨਾ ਮੰਨਾ ਬੋਲਦੇ ਹੈਗੇ ਆ ਜੀ ਤੇ ਇਹ ਮਾਪਿਆਂ ਦਾ ਇਕੱਲਾ ਹੀ ਬੇਟਾ ਸੀ ਜੀ ਤੇ ਇਹਦੇ ਮਾਤਾ ਪਿਤਾ ਥੋੜੇ ਦਿਨ ਬਾਅਦ ਇਹਨਾਂ ਦਾ ਵਿਆਹ ਵੀ ਕਰ ਰੱਖਿਆ ਹੋਇਆ ਹੈਗਾ ਅੱਛਾ ਮਨਲਾ ਜੀ 29 ਤਰੀਕ ਦਾ ਵਿਆਹ ਹੈ ਘਰ ਦੇ ਵਿੱਚ ਵਿਆਹ ਦਾ ਮਾਹੌਲ ਸਿਕਾ ਬਣਿਆ ਹੋਇਆ ਹੈ ਪਤਾ ਲੱਗਿਆ ਵੀ ਉਹ ਕੋਈ ਬਾਜ਼ਾਰ ਦੇ ਵਿੱਚ ਵਿਆਹ ਸੰਬੰਧੀ ਖਰੀਦਦਾਰੀ ਕਰਨ ਗਿਆ ਸੀ ਤੇ ਇਹਨਾਂ ਦੇ ਜਿਹੜੇ ਤਾਇਆ ਜੀ ਸੀਗੇ ਸੰਤਰ ਸਿੰਘ ਉਹ ਥੋੜੇ ਜਿਹਾ ਫਰਕ ਨਾਲ ਖੜੇ ਸੀਗੇ ਤੇ ਸਾਰਾ ਜਿਹੜਾ ਜੋ ਵੀ ਆ ਅੱਖੀ ਜੱਟਾ ਉਹਨਾਂ ਨੇ ਸਾਰਾ ਦ੍ਰਿਸ਼ ਦੇਖਿਆ ਪਰ ਉਹ ਥੋੜੇ ਦੂਰ ਹੋਣ ਕਰਕੇ ਉਹ ਨੂੰ ਨਹੀਂ ਬਚਾ ਸਕੇ ਜਾਨੋ ਇਹ ਕਿਤੇ ਇਹਨਾਂ ਦੇ ਸਾਹਮਣੇ ਜਿਹੜੀ ਅੱਖਾਂ ਦੇ ਇਹ ਕਤਲ ਹੋਇਆ ਹੈਗਾ ਜੀ ਅੱਛਾ ਬਹੁਤ ਘਟਨਾਵਾਂ ਇਸ ਤਰ੍ਹਾਂ ਦੀਆਂ ਵਾਪਰ ਰਹੀਆਂ ਨੇ ਜੀ ਕੀ ਕਹੋਗੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਕਾਫੀ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ ਨਹੀਂ ਇਹਦੇ ਵਿੱਚ ਇਹ ਹੈ ਜੀ ਸਰਕਾਰ ਆਪਣੀ ਜਗ੍ਹਾ ਤੇ ਡਰੇੜਾ ਹੈਗੀ ਆ ਜੋ ਵੀ ਕਾਨੂੰਨ ਦੀ ਵਿਵਸਥਾ ਹੈਗੀ ਉਹਨੂੰ ਕਰ ਰਹੀ ਆ ਪਰ ਇਹ ਬੱਚਿਆਂ ਦਾ ਕੁਝ ਨਹੀਂ ਪਤਾ ਹੁੰਦਾ ਵੀ ਕਿਹੜੇ ਟਾਈਮ ਕਿਹੜੀਆਂ ਦਾ ਜਸ਼ਾ ਮੰਨ ਦੇ ਵਿੱਚ ਚਲਦੀਆਂ ਹੈਗੀਆਂ ਨੇ ਮੈਨੂੰ ਲੱਗਦਾ ਵੀ ਜਿਹੜਾ ਇਹ ਕਤਲ ਹੋਇਆ ਇੱਕ ਰੰਜਿਸ਼ ਸ਼ਰਵਾਜੀ ਨੂੰ ਲੈ ਕੇ ਸ਼ਾਇਦ ਇਹ ਕਤਲ ਹੋਇਆ ਹੈਗਾ ਜੀ ਮੈਂ ਮੈਂ ਦੇਖਿਆ ਵੀ ਸਪਰਲੇ ਪਾਸੇ ਕੋਈ ਰੌਲਾ ਜਿਹਾ ਪੈ ਰਿਆ ਸੀ ਮੁੰਡਿਆਂ ਦਾ ਆਪਸ ਚ ਹਾਂਜੀ ਤੇ ਮੇਰੇ ਦੇਖਦੇ ਦੇਖਦੇ ਇਹਨਾਂ ਦੇ ਆਪਸ ਇੱਕ ਵਾਰ ਮਤਲਬ ਹੱਥੋਂ ਪਾਈ ਜੇ ਹੋਏ ਇਹ ਹਾਂਜੀ ਤੇ ਇੱਕ ਮੁੰਡੇ ਨੇ ਮਰੇ ਦੇ ਭਤੀਜੇ ਦੇ ਛਾਤੀ 'ਚ ਨਾ ਫਿਰਚ ਮਾਰੀ ਤੇ ਉਹ ਥੱਲੇ ਡਿੱਗ ਗਿਆ ਜੀ ਅੱਛਾ ਜੀ ਤੇ ਉੱਤੇ ਰੌਲਾ ਜਾ ਪੈਣ ਤੇ ਜਿਹੜੇ ਇਹ ਨਾਲ ਦੇ ਮੁੰਡੇ ਸੀ ਜੀ ਉਹ ਇਹਨੂੰ ਚੱਕ ਕੇ ਇੱਧਰ ਹਸਪਤਾਲ ਵੱਲ ਨੂੰ ਲੈ ਆਏ ਮੈਂ ਵੀ ਪਿੱਛੇ ਉਧਰੇ ਭੱਜ ਲਿਆ ਤੇ ਜਿਹੜੇ ਦੂਜੇ ਬਾਰਦاد ਕਰਨ ਵਾਲੇ ਸੀ ਉਹ ਮੌਕੇ ਤੋਂ ਹਰਾਰ ਹੋ ਗਏ ਅੱਛਾ ਕੀ ਨਾਮ ਸੀ ਆਪਣੇ ਬੱਚੇ ਦਾ ਜੀ ਕਿੰਨੀ ਉਮਰ ਸੀ ਕਿਹੜੀ ਕਲਾਸ 'ਚ ਪੜਦਾ ਸੀ 17 ਸਾਲ ਦਾ ਸੀਗਾ ਜੀ ਮਾਨਵਿੰਦਰ ਸਿੰਘ ਅੱਛਾ ਜੀ ਮਾਨਵਿੰਦਰ ਨਾਮ ਸੀਗਾ ਜੀ ਜੀ ਸਕੂਲ ਚ ਪੜਦਾ ਸੀ ਜਿਹੜੇ ਇਹਨਾਂ ਚ ਵੀ ਜ਼ਿਆਦਾ ਜਿਹੜੇ ਮੁੰਡਿਆਂ ਨੇ ਕਰਿਆ ਇਹਨਾਂ ਚ ਵੀ ਇਹ ਮੁੰਡਾ ਮੇ ਵੀ ਸ਼ਾਇਦ ਨਾਲ ਹੀ ਪੜਦੇ ਹੋਈਏ ਇਹਦੇ ਅੱਛਾ ਜੀ ਅੱਛਾ ਤੁਹਾਨੂੰ ਮੌਕੇ ਤੇ ਪਤਾ ਲੱਗਿਆ ਸੀ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੋਏ ਸੀ ਅੱਖਾਂ ਦੇ ਸਾਹਮਣੇ ਹੋਏ ਪਤਾ ਵੀ ਕੀ ਕਾਰਨ ਹੋ ਸਕਦਾ ਕੋਈ ਕਾਰਨ ਲੱਭਿਆ ਹੁਣ ਤੱਕ ਨਹੀਂ ਉਹ ਹਲੇ ਮੈਨੂੰ ਤਾਂ ਨਹੀਂ ਕੋਈ ਸ਼ਿਕਾਰਨ ਕੋਰਨ ਕਿਉਂਕਿ ਸਾਡਾ ਜਵਾਕ ਤਾਂ ਕਦੇ ਅਸੀਂ ਟਾਈਮ ਬੇ ਟਾਈਮ ਘਰੋਂ ਵੀ ਨਹੀਂ ਸੀ ਬਾਹਰ ਕੱਢਦੇ ਅੱਛਾ ਜੀ ਅੱਛਾ ਜਿਹਨਾਂ ਨੇ ਹਮਲਾ ਕੀਤਾ ਉਹ ਕੌਣ ਸੀ ਜੀ ਪਛਾਣਦੇ ਹੋ ਉਹਨਾਂ ਨੂੰ ਇਹ ਮੁੰਡਾ ਗਗੜਾਲ ਦਾ ਜੀ ਗਰਜੀਤ ਸਿੰਘ ਨੌਵੇਂ ਦਾ ਅੱਛਾ ਤੇ ਇਹਦੇ ਨਾਲ ਸਿਮਰਨ ਜੀ ਉਹ ਜੀਤ ਤਾਂ ਸ਼ਾਇਦ ਉਹ ਅਮਰਾਲੀ ਦਾ ਜੀ ਉਹ ਜਣੇ ਸੀਗੇ ਜੀ ਅੱਛਾ ਜੀ ਇਹ ਕਿੰਨੇ ਭਰਾ ਸੀ ਬੱਚਾ ਸੀ ਜਿਹੜਾ ਜਿੱਤੀ ਡੈਥ ਹੋਈ ਇਹ ਮੇਰੇ ਇਹ ਇਕੱਲਾ ਹੀ ਭਰਾ ਸੀ ਇਹਦੀ ਇੱਕ ਛੋਟੀ ਭੈਣ 14 ਸਾਲ ਦੀ ਅੱਛਾ ਇਹ ਬੱਚੇ ਦਾ ਨਾਮ ਜੀ ਮੰਨਾ ਕਰਕੇ ਨਾਮ ਇਹਨਾਂ ਦਾ ਹੈਗਾ ਜੀ ਮੰਨਾ ਮੰਨਾ ਬੋਲਦੇ ਹੈਗੇ ਆ ਜੀ ਤੇ ਇਹ ਮਾਪਿਆਂ ਦਾ ਇਕੱਲਾ ਹੀ ਬੇਟਾ ਸੀ ਜੀ ਤੇ ਇਹਦੇ ਮਾਤਾ ਪਿਤਾ ਥੋੜੇ ਦਿਨ ਬਾਅਦ ਇਹਨਾਂ ਦਾ ਵਿਆਹ ਵੀ ਕਰ ਰੱਖਿਆ ਹੋਇਆ ਹੈਗਾ ਅੱਛਾ ਮੱਲਾ ਜੀ ਸਾਹਿਬ 29 ਤਰੀਕ ਦਾ ਵਿਆਹ ਹੈ ਘਰ ਦੇ ਵਿੱਚ ਵਿਆਹ ਦਾ ਮਾਹੌਲ ਸਿੱਕਾ ਬਣਿਆ ਹੋਇਆ ਪਤਾ ਲੱਗਿਆ ਵੀ ਉਹ ਕੋਈ ਬਾਜ਼ਾਰ ਦੇ ਵਿੱਚ ਵਿਆਹ ਸੰਬੰਧੀ ਖਰੀਦਦਾਰੀ ਕਰਨ ਗਿਆ ਸੀ ਤੇ ਇਹਨਾਂ ਦੇ ਜਿਹੜੇ ਤਾਇਆ ਜੀ ਸੀਗੇ ਸਰੰਦਰ ਸਿੰਘ ਹਾਂਜੀ ਉਹ ਥੋੜੇ ਜਿਹਾ ਫਰਕ ਨਾਲ ਖੜੇ ਸੀਗੇ ਅੱਛਾ ਜੀ ਤੇ ਸਾਰਾ ਜਿਹੜਾ ਜੋ ਵੀ ਆ ਅੱਖੀ ਜੱਟਾ ਉਹਨਾਂ ਨੇ ਸਾਰਾ ਦ੍ਰਿਸ਼ ਦੇਖਿਆ ਪਰ ਉਹ ਥੋੜੇ ਦੂਰ ਹੋਣ ਕਰਕੇ ਉਹਨੂੰ ਨਹੀਂ ਬਚਾ ਸਕੇ ਜੀ ਜਾਨੂ ਇਹ ਕਿਤੇ ਇਹਦਾ ਦੇ ਸਾਹਮਣੇ ਜਿਹੜੀ ਅੱਖਾਂ ਦੇ ਇਹ ਕਤਲ ਹੋਇਆ ਹੈਗਾ ਜੀ ਅੱਛਾ ਬਹੁਤ ਘਟਨਾਵਾਂ ਇਸ ਤਰ੍ਹਾਂ ਦੀਆਂ ਵਾਪਰ ਰਹੀਆਂ ਨੇ ਜੀ ਕੀ ਕਹੋਗੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਕਾਫੀ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ ਨਹੀਂ ਇਹਦੇ ਵਿੱਚ ਇਹ ਹੈ ਜੀ ਸਰਕਾਰ ਆਪਣੀ ਜਗ੍ਹਾ ਤੇ ਧ੍ਰੜਾ ਹੈਗੀ ਆ ਜੋ ਵੀ ਕਾਨੂੰਨ ਦੀ ਵਿਵਸਥਾ ਹੈਗੀ ਉਹਨੂੰ ਕਰ ਰਹੀ ਆ ਪਰ ਇਹ ਬੱਚਿਆਂ ਦਾ ਕੁਝ ਨਹੀਂ ਪਤਾ ਹੁੰਦਾ ਵੀ ਕਿਹੜੇ ਟਾਈਮ ਕਿਹੜੀਆਂ ਦਾ ਜਿਸਸ਼ਾ ਮੰਨਦੇ ਵਿੱਚ ਚਲਦੀਆਂ ਹੈਗੀਆਂ ਨੇ ਮੈਨੂੰ ਲੱਗਦਾ ਵੀ ਜਿਹੜਾ ਇਹ ਕਤਲ ਹੋਇਆ ਇੱਕ ਰੰਜਿਸ਼ ਸ਼ਰਵਾਜੀ ਨੂੰ ਲੈ ਕੇ ਸ਼ਾਇਦ ਇਹ ਕਤਲ ਹੋਇਆ ਹੈਗਾ ਜੀ ਮੈਂ ਮੈਂ ਦੇਖਿਆ ਵੀ ਪਰਲੇ ਪਾਸੇ ਕੋਈ ਰੌਲਾ ਜਾ ਪੈ ਰਿਆ ਸੀ ਮੁੰਡਿਆਂ ਦਾ ਆਪਸ ਚ ਹਾਂਜੀ ਤੇ ਮੇਰੇ ਦੇਖਦੇ ਦੇਖਦੇ ਇਹਨਾਂ ਦੇ ਆਪਸ ਇੱਕ ਵਾਰ ਮਤਲਬ ਹੱਥੋਂ ਪਾਈ ਜੇ ਹੋਏ ਇਹ ਹਾਂਜੀ ਤੇ ਇੱਕ ਮੁੰਡੇ ਨੇ ਮੇਰੇ ਦੇ ਭਤੀਜੇ ਦੇ ਛਾਤੀ 'ਚ ਨਾ ਕਿਰਚ ਮਾਰੀ ਤੇ ਉਹ ਥੱਲੇ ਡਿੱਗ ਗਿਆ ਜੀ ਅੱਛਾ ਜੀ ਤੇ ਉੱਤੇ ਰੌਲਾ ਜਾ ਪੈਣ ਤੇ ਜਿਹੜੇ ਇਹ ਨਾਲ ਦੇ ਮੁੰਡੇ ਸੀ ਉਹ ਇਹਨੂੰ ਚੱਕ ਕੇ ਇਧਰ ਹਸਪਤਾਲ ਵੱਲ ਨੂੰ ਲੈ ਆਏ ਮੈਂ ਵੀ ਪਿੱਛੇ ਉਧਰੇ ਭੱਜ ਲਿਆ ਤੇ ਜਿਹੜੇ ਦੂਜੇ ਬਾਰਦاد ਕਰਨ ਵਾਲੇ ਸੀ ਉਹ ਮੌਕੇ ਤੋਂ ਰਾ ਰੋਗ ਹੈ। ਅੱਛਾ ਕੀ ਨਾਮ ਸੀ ਆਪਣੇ ਬੱਚੇ ਦਾ ਜੀ? ਕਿੰਨੀ ਉਮਰ ਸੀ? ਕਿਹੜੀ ਕਲਾਸ 'ਚ ਪੜਦਾ ਸੀ? ਉਹ 17 ਸਾਲ ਦਾ ਸੀਗਾ ਜੀ ਮਾਨਵਿੰਦਰ ਸਿੰਘ। ਨੌਜ। ਮਾਨਵਿੰਦਰ ਨੌ ਸੀਗਾ ਜੀ। ਜੀ। ਸਕੂਲ 'ਚ ਪੜਦਾ ਸੀ ਜਿਹੜੇ ਇਹਨਾਂ 'ਚ ਵੀ ਜ਼ਿਆਦਾ ਜਿਹੜੇ ਮੁੰਡਿਆਂ ਨੇ ਕਰ ਰਹੇ ਇਹਨਾਂ 'ਚ ਵੀ ਇਹ ਮੁੰਡਾ ਮੇ ਵੀ ਸ਼ਾਇਦ ਨਾਲ ਹੀ ਪੜਦੇ ਹੋਈਏ ਇਹਦੇ। ਅੱਛਾ ਜੀ। ਅੱਛਾ ਤੁਹਾਨੂੰ ਮੌਕੇ ਤੇ ਪਤਾ ਲੱਗਿਆ ਸੀ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੋਏ। ਅੱਖਾਂ ਦੇ ਸਾਹਮਣੇ ਹੋਏ। ਪਤਾ ਵੀ ਕੀ ਕਾਰਨ ਹੋ ਸਕਦਾ ਕੋਈ ਕਾਰਨ ਲੱਭਿਆ ਹੁਣ ਤੱਕ? ਨਹੀਂ ਉਹ ਹਲੇ ਮੈਨੂੰ ਤਾਂ ਨਹੀਂ ਕੋਈ ਕਾਰਨ ਕੋਰਨ ਕਿਉਂਕਿ ਸਾਡਾ ਜੋ ਆਕ ਤਾਂ ਕਦੇ ਅਸੀਂ ਟਾਈਮ ਬੇ ਟਾਈਮ ਘਰੋਂ ਵੀ ਨਹੀਂ ਸੀ ਬਾਹਰ ਕੱਢਦੇ ਅੱਛਾ ਜੀ ਅੱਛਾ ਜਿਹਨਾਂ ਨੇ ਹਮਲਾ ਕੀਤਾ ਉਹ ਕੌਣ ਸੀ ਜੀ ਪਛਾਣਦੇ ਹੋ ਉਹਨਾਂ ਨੂੰ ਇਹ ਮੁੰਡਾ ਗੱਗੜਾ ਵਾਲ ਦਾ ਜੀ ਗੁਰਜੀਤ ਸਿੰਘ ਨੌਵੇਂ ਦਾ ਅੱਛਾ ਤੇ ਕੇ ਦੇ ਨਾਲ ਸਿਮਰਨ ਜੀ ਉਹ ਜੀਤ ਸ਼ਾਇਦ ਉਹ ਅਮਰਾਲੀ ਦਾ ਜੀ ਦੋ ਜਣੇ ਸੀਗੇ ਜੀ ਅੱਛਾ ਜੀ ਇਹ ਕਿੰਨੇ ਭਰਾ ਸੀ ਬੱਚਾ ਸੀ ਜਿਹੜਾ ਅਸੀਂ ਦੀ ਡੈਸ ਇਹ ਮੇਰੇ ਇਹ ਕੱਲਾ ਹੀ ਭਰਾ ਸੀ ਇਹਦੀ ਇੱਕ ਛੋਟੀ ਭੈਣ 14 ਸਾਲ ਦੀ ਅੱਛਾ ਠੀਕ ਹੈ